ਛੋਟੇ ਹੁੰਦੇ ਨੂੰ ਅੰਮ੍ਰਿਤਧਾਰੀ ਬਣਾਇਆ ਸੀ ਔਰ ਮਹਾਰਾਜ ਦਾ ਨਾਂ ਲੈਂਦਾ ਸੀ।
ਪਰ ਅਮਰੀਕਾ ਸਰਕਾਰ ਉਹਦੇ ਉੱਤੇ ਕਥਿਤ ਨਸ਼ਿਆਂ ਦੇ ਇਲਜ਼ਾਮ ਲਗਾ ਰਹੀ ਆ।
ਜਿਹੜਾ ਨਸ਼ਿਆਂ ਦਾ ਇਲਜ਼ਾਮ ਲੱਗਣ ਡਿਆ, ਉਹਨਾਂ ਨਾਲ ਲਗਭਗ ਇਹੋ ਹੀ ਕਿਹਾ ਵਾ ਵੀ ਉਹਨਾਂ ਨਾਲ ਨਹੀਂ ਇਲਜ਼ਾਮ ਲਾਇਆ, ਹਜੇ ਕੋਈ ਰਿਪੋਰਟ ਨਹੀਂ ਆਈ ਉਹਦੀ। ਇਹ ਬਸ ਮੀਡੀਆ ਹੀ ਲੱਗੀ ਆ ਵੀ ਨਸ਼ਾ ਕੀਤਾ, ਇੱਦਾਂ ਕੀਤਾ। ਨਸ਼ੇ ਦਾ ਅਜੇ ਤੱਕ ਸਰਕਾਰ ਨਾਲ, ਉੱਧਰ ਦੀ ਨਾ ਅਮਰੀਕਾ ਦੀ ਸਰਕਾਰ ਨਾਲ ਅਜੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਵੀ ਇਹਨਾਂ ਨਸ਼ਾ ਕੀਤਾ।
ਮੇਰਾ ਬੱਚਾ ਕੁਛ ਨਹੀਂ ਖਾਂਦਾ ਰਿਹਾ। ਜਿਹੜੇ ਕਹਿੰਦੇ ਆ ਗੰਦ ਮਿੰਦ ਖਾਂਦੇ ਆ ਬੱਚੇ, ਉਹਨਾਂ ਨੇ ਕੋਈ ਨਹੀਂ ਖਾਂਦਾ ਰਿਹਾ। ਇਨਸਾਫ ਦਿੱਤਾ ਜਾਏ ਬਸ। ਸ਼ੁਰੂ ਤੋਂ ਹੀ ਉਹਨੇ ਅੰਮ੍ਰਿਤ ਛਕਿਆ ਸੀ, ਛੋਟੇ ਹੁੰਦੇ ਤੋਂ ਹੀ ਅੰਮ੍ਰਿਤ ਛਕਿਆ ਹੈ। ਕੋਈ ਇਹੋ ਜਿਹੀ ਨਸ਼ਾ ਪੱਤਾ ਕੋਈ ਨਹੀਂ ਕਰਦਾ ਬੱਚਾ। ਨਸ਼ਾ ਪਤਾ ਕੀ, ਕੋਈ ਬੱਚਾ ਮੀਟ ਆਂਡਾ ਕੁਛ ਲਾਗੇ ਨਹੀਂ ਜਾਂਦਾ।
ਪਰ ਜਿਹੜਾ ਉੱਤੇ ਇਲਜ਼ਾਮ ਲਾਇਆ ਜਾ ਰਿਹਾ ਵੀ ਡਰੱਗਸ ਕਰਕੇ, ਨਸ਼ਾ ਕਰਕੇ ਟਰੱਕ ਚਲਾ ਰਿਹਾ ਸੀ, ਉਹ ਬਿਲਕੁਲ ਬੇਬੁਨਿਆਦ ਹੈ।
ਤੇ ਬਾਕੀ ਬ੍ਰੇਕ ਫੇਲ ਕਰਕੇ ਹੋਇਆ ਹਾਦਸਾ। ਇਹ ਮੁੰਡੇ ਉੱਥੇ ਜਿਹੜੇ ਨਾਲ ਹੈ, ਉਹ ਨਾਲ ਰਹਿੰਦੇ ਆ, ਉਹ ਨਾਲ ਚੱਲਣ ਡਏ, ਉਹਨਾਂ ਨੇ ਆਪਣੇ ਕਾਗਜ਼ ਦਿੱਤੇ ਆ, ਉਹ ਬੰਦਿਆਂ ਨਾਲ ਜ਼ਿੰਮੇਵਾਰੀਆਂ ਚੁੱਕੀਆਂ। ਉਹ ਬੰਦੇ ਕਹਿੰਦੇ ਆ ਵੀ ਅਸੀਂ ਇਸ ਬੰਦੇ ਦੇ ਨਾਲ ਤਾਂ ਚੱਲ ਰਹੇ ਆ ਵੀ ਇਹ ਬੰਦਾ ਦੋ ਟਾਈਮ ਪਾਠ ਕਰਦਾ ਸੀ, ਨਿੱਤਨੇਮੀ ਹੀ, ਅੰਮ੍ਰਿਤਧਾਰੀ ਸੀਗਾ। ਜਿੱਥੇ ਉਹ ਮੀਟ ਬਣਦਾ ਸੀ, ਉੱਥੇ ਉਹ ਰੋਟੀ ਨਹੀਂ ਸੀ ਖਾਂਦਾ, ਆਪਣੀ ਰੋਟੀ ਬਣਾ ਕੇ ਵੱਖਰੀ ਖਾਂਦਾ ਸੀਗਾ। ਨਾ ਬਦਨਾਮੀ ਕਰੋ, ਮੈਂ ਹੱਥ ਜੋੜਦਾ ਸਾਰਿਆਂ ਅੱਗੇ।
ਜੇ ਉਹਦੀ ਮੈਡੀਕਲ ਰਿਪੋਰਟ 'ਚ ਆਇਆ ਵਾ ਡਰੱਗ, ਤੇ ਸਾਨੂੰ ਦੱਸਿਆ ਤੇ ਜਾਵੇ ਕਿ ਉਹ ਅਸੀਂ ਇਹ ਗਰੰਟੀ ਲੈਣ ਦੇ ਕਿ ਉਹ ਕਦੀ ਉਹਨੇ ਡਰੱਗ ਕੀਤਾ ਹੀ ਨਹੀਂ, ਨਾ ਨਸ਼ਾ ਕਰਦਾ ਹੀ ਹੈ ਕੋਈ। ਜਿਹੜੀ ਉੱਥੇ ਗਲਤ ਅਖਬਾਰਾਂ ਜਿਹੜੀਆਂ ਅਮਰੀਕਾ ਤੇ ਚੱਲੀਆਂ ਨਾ, ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਵਾ, ਉਹ ਸਿਰਫ ਇੱਕ ਸਾਡੀ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਚੱਲ ਰਿਹਾ ਵਾ।
ਹੁਣ ਮੇਰੀ ਇਹੋ ਹੀ ਬੇਨਤੀ ਹੈ, ਇਹੋ ਅਰਦਾਸ ਹੈ ਤੁਹਾਡੇ ਸਾਰਿਆਂ ਅੱਗੇ ਕਿ ਮੇਰੇ ਜਸ਼ਨਪ੍ਰੀਤ ਸਿੰਘ ਦੀ ਮਦਦ ਕਰੋ। ਤੇ ਜਦੋਂ ਜੇਲ੍ਹ ਦਾ ਨਾਂ ਆਉਂਦਾ ਤੇ ਸਾਡਾ ਮਨ ਤੜਫਦਾ। ਫੁੱਲਾਂ ਵਾਂਗ ਪਾਲਿਆ ਸੀ ਉਹਨੂੰ ਬੱਚੇ ਨੂੰ। ਇਹੋ ਜਿਹੀ ਮੈਂ ਇੱਕ ਸਿੱਖਿਆ ਦਿੱਤੀ ਹੋਈ ਸੀ, ਮੈਂ ਉਹਨੂੰ ਇਹੋ ਕਿਹਾ ਸੀ, ਮੈਂ ਜਸ਼ਨਪ੍ਰੀਤ ਸਿੰਘ, ਚਿੱਕੜ ਦੇ ਵਿੱਚ ਕਮਲ ਦਾ ਫੁੱਲ ਖਿਲਦਾ ਵਾ, ਚਿੱਕੜ 'ਚ ਕਮਲ ਦਾ ਫੁੱਲ ਖਿਲਦਾ ਵਾ, ਪਰ ਚਿੱਕੜ 'ਚ ਰਹਿ ਕੇ ਵੀ ਉਹ ਪਵਿੱਤਰ ਹੁੰਦਾ ਵਾ, ਸੋਹਣਾ ਹੁੰਦਾ, ਦੁਨੀਆ ਨੂੰ ਆਪਣੇ ਵੱਲ ਖਿੱਚਦਾ। ਤੂੰ ਯਾਰ ਸਾਫ਼ ਸੂਰਤ ਹੀ ਰਹੀਂ। ਤੇ ਸਾਫ਼ ਸੂਰਤ ਉਹਨੂੰ ਬਣ ਕੇ ਮੈਨੂੰ ਦੱਸਿਆ, ਸਾਫ਼ ਸੂਰਤ ਹੀ ਮੇਰਾ ਪੁੱਤ ਰਿਹਾ। ਪਰ ਇਹ ਮੀਡੀਆ ਹੀ ਗੱਲਾਂ ਚੱਕ ਰਹੀ ਹੈ ਵੀ ਇਹਨੇ ਨਸ਼ਾ ਕੀਤਾ, ਇਹਨੇ ਡਰੱਗਸ ਲਿਆ। ਇਹ ਚੀਜ਼ਾਂ ਦਾ ਨਾਂ ਸੁਣ ਕੇ ਸਾਡੀ ਰੂਹ ਕੰਬ ਜਾਂਦੀ ਹੈ। ਸਾਡੇ ਤੇ ਫੈਮਿਲੀ ਦੇ ਵਿੱਚੋਂ ਹੈ ਹੀ ਨਹੀਂ ਕਿਸੇ ਨਾਲ ਕਦੀ ਇਹ ਜ਼ਿੰਦਗੀ 'ਚ ਕੀਤਾ। ਤੇ ਮੈਂ ਬੇਨਤੀ ਕਰਦਾ ਮੀਡੀਆ ਅੱਗੇ ਵੀ ਮੈਂ ਦਿਹਾੜੀਆਂ ਲਾ ਲਾ ਕੇ, ਸਕੂਲ ਵਾਲੀ ਬੱਸ ਚਲਾ ਕੇ, ਡੰਗਰ ਰੱਖ ਰੱਖ ਕੇ ਮੈਂ ਬੱਚਾ ਪਾਲਿਆ ਤੇ ਮੈਂ ਇੱਥੇ ਤੱਕ ਪੁੱਜਾ, ਵਿਆਜ ਤੇ ਸਭ ਕੁਝ ਕਰਕੇ ਮੈਂ ਇੱਥੇ ਤੱਕ ਪੁੱਜਾ ਵਾਂ, ਤੇ ਮੇਰੇ ਬੱਚੇ ਦੀ ਜ਼ਿੰਦਗੀ ਦੇ ਨਾਲ ਨਾ ਖੇਲੋ।
ਜਸ਼ਨਪ੍ਰੀਤ ਨਿੱਕੇ ਹੁੰਦਿਆਂ ਤੋਂ ਅੰਮ੍ਰਿਤਧਾਰੀ ਸੀ। ਹਾਲਾਂਕਿ ਉਹਦੇ ਵੱਲ ਦੇਖ ਕੇ ਮਾਂ ਪਿਓ ਨੇ ਅੰਮ੍ਰਿਤ ਛਕਿਆ ਵਾ। ਇੰਨਾ ਵਧੀਆ ਬੱਚਾ ਸੀ ਉਹ। ਸਾਰਾ ਇਲਾਕਾ, ਸਾਰਾ ਪਿੰਡ ਇਸ ਪਰਿਵਾਰ ਨਾਲ ਖੜਾ ਵਾ ਕਿ ਉਹ ਬੱਚੇ ਤੇ ਜਿਹੜਾ ਇਲਜ਼ਾਮ ਲੱਗਾ ਉਹ ਬਹੁਤ ਗਲਤ ਹੈ।
ਅਮਰੀਕਾ ਦੀ ਸਟੇਟ ਕੈਲੀਫੋਰਨੀਆ ਦੇ ਅੰਟਾਰੀਓ ਦੇ ਵਿੱਚ ਇੱਕ ਟਰੱਕ ਹਾਦਸਾ ਹੁੰਦਾ। ਇਸ ਟਰੱਕ ਹਾਦਸੇ ਦੇ ਵਿੱਚ ਕੁਝ ਜਾਨਾਂ ਵੀ ਜਾਂਦੀਆਂ ਨੇ ਤੇ ਹੋਰ ਵੀ ਨੁਕਸਾਨ ਹੁੰਦਾ, ਔਰ ਇਸ ਹਾਦਸੇ ਲਈ ਅਮਰੀਕਾ ਦੀ ਪੁਲਿਸ ਵੱਲੋਂ, ਸਰਕਾਰ ਵੱਲੋਂ ਜੋ ਜਸ਼ਨਪ੍ਰੀਤ ਸਿੰਘ ਨੂੰ ਨਾਮਜ਼ਦ ਕੀਤਾ ਗਿਆ, ਉਸ ਦਾ ਪਿਛੋਕੜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੁਰਾਣਾ ਸ਼ਾਲਾ ਦੇ ਨਾਲ ਜੁੜਦਾ। ਅੱਜ ਜਸ਼ਨਪ੍ਰੀਤ ਦੇ ਘਰ ਵਿੱਚ ਆਏ ਆ, ਜਿੱਥੇ ਉਸ ਦਾ ਪਰਿਵਾਰ ਬਹੁਤ ਗਮਗੀਨ ਆ। ਉਸ ਦੇ ਪਿੰਡ ਵਾਸੀ ਜਿਹੜੇ ਉਹ ਬਹੁਤ ਇਸ ਦੁੱਖ ਦੀ ਘੜੀ ਦੇ ਵਿੱਚ ਗਮਗੀਨ ਦਿਖਾਈ ਦੇ ਰਹੇ ਆ ਔਰ ਨਾਲ ਦੀ ਨਾਲ ਪਰਿਵਾਰ ਦੇ ਨਾਲ ਹਮਦਰਦੀ ਲਈ ਵੀ ਖੜੇ ਆ। ਸੋ ਗੱਲਬਾਤ ਕਰਦੇ ਆ, ਸਾਡੇ ਨਾਲ ਜਸ਼ਨਪ੍ਰੀਤ ਦੇ ਪਿਤਾ ਜੀ ਇੱਥੇ ਹਾਜ਼ਰ ਨੇ ਔਰ ਉਹਨਾਂ ਦੇ ਮਾਤਾ ਜੀ ਹਾਜ਼ਰ ਆ, ਹੋਰ ਪਿੰਡਾਂ ਦੇ ਤੇ ਪਿੰਡ ਦੇ ਜਿਹੜੇ ਪਤਵੰਤੇ ਤੇ ਸਿਆਸੀ ਲੋਕ ਵੀ ਹਾਜ਼ਰ ਆ। ਭਾਜੀ, ਇਹ ਕਦੋਂ ਹਾਦਸਾ ਹੋਇਆ, ਤੁਹਾਨੂੰ ਕਦੋਂ ਪਤਾ ਲੱਗਿਆ?
ਭਾਜੀ, 21 ਤਰੀਕ ਹਾਦਸਾ ਹੋਇਆ ਤੇ ਹਾਦਸਾ ਹੋਣ ਤੋਂ ਬਾਅਦ ਮੇਰਾ ਹੁਣ ਦਿਮਾਗ ਵੀ ਨਹੀਂ ਕੰਮ ਕਰਨ ਡਿਆ। ਹਾਦਸਾ ਹੋਣ ਤੋਂ ਬਾਅਦ ਸਾਨੂੰ 24 ਘੰਟਿਆਂ ਬਾਅਦ ਦੱਸਿਆ ਗਿਆ, ਮੇਰੇ ਹਿਸਾਬ ਨਾਲ ਇੱਕ ਦਿਨ ਬਾਅਦ ਦੱਸਿਆ ਗਿਆ, ਕਿਉਂਕਿ ਬੱਚਿਆਂ ਨੇ ਦੱਸਿਆ ਹੀ ਨਹੀਂ।
ਹੁਣ ਮੁੜ ਕੇ ਗੱਲ ਹੋਈ ਦੁਬਾਰਾ ਕੋਈ, ਕੀ ਹਾਲ ਚਾਲ ਆ ਉਹਦਾ?
ਬੱਚੇ ਦੱਸਦੇ ਆ ਵੀ ਠੀਕ ਠਾਕ ਹੈ ਤੇ ਅੰਦਰ ਹੈ, ਜੇਲ੍ਹ 'ਚ ਹੈ। ਤੇ ਜਦੋਂ ਜੇਲ੍ਹ ਦਾ ਨਾਂ ਆਉਂਦਾ ਤੇ ਸਾਡਾ ਮਨ ਤੜਫਦਾ। ਫੁੱਲਾਂ ਵਾਂਗ ਪਾਲਿਆ ਸੀ ਉਹਨੂੰ, ਚੰਗੀ ਸ਼ਿਕਸ਼ਾ ਦਿੱਤੀ ਸੀ, ਛੋਟੇ ਹੁੰਦੇ ਨੂੰ ਅੰਮ੍ਰਿਤਧਾਰੀ ਬਣਾਇਆ ਸੀ ਔਰ ਮਹਾਰਾਜ ਦਾ ਨਾਂ ਲੈਂਦਾ ਸੀ। ਜੇ ਮਹਾਰਾਜ ਦਾ ਨਾਂ ਲੈਂਦਾ ਸੀ, ਅਕਾਲ ਪੁਰਖ ਦਾ ਨਾਂ ਲੈਂਦਾ ਸੀ, ਸ਼ਾਇਦ ਤਾਂ ਹੀ ਬਚ ਗਿਆ। ਹੁਣ ਮੇਰੀ ਇਹੋ ਹੀ ਬੇਨਤੀ ਹੈ, ਇਹੋ ਅਰਦਾਸ ਹੈ ਤੁਹਾਡੇ ਸਾਰਿਆਂ ਅੱਗੇ ਕਿ ਮੇਰੇ ਜਸ਼ਨਪ੍ਰੀਤ ਸਿੰਘ ਦੀ ਮਦਦ ਕਰੋ। ਤੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਅੱਗੇ ਵੀ ਮੇਰੀ ਬੇਨਤੀ ਹੈ ਕਿ ਨਾਲ ਹੋ ਕੇ ਚੱਲੋ, ਸਿੱਖਾਂ ਦੇ ਨਾਲ, ਖਾਲਸਿਆਂ ਦੇ ਨਾਲ ਤੁਸੀਂ ਚੱਲਣਾ ਭਾਈ, ਹੋਰ ਕਿਹਨਾਂ ਨਾਲ ਚੱਲਣਾ ਵਾ।
ਬੱਚਾ ਤੁਹਾਡਾ ਅੰਮ੍ਰਿਤਧਾਰੀ ਨਜ਼ਰ ਆਉਂਦਾ ਤਸਵੀਰਾਂ ਦੇ ਵਿੱਚ ਵੀ, ਤੁਹਾਡੇ ਦੱਸਣ ਦੇ ਮੁਤਾਬਕ ਵੀ, ਪਰ ਅਮਰੀਕਾ ਸਰਕਾਰ ਉਹਦੇ ਉੱਤੇ ਕਥਿਤ ਨਸ਼ਿਆਂ ਦੇ ਇਲਜ਼ਾਮ ਲਗਾ ਰਹੀ ਆ। ਕਦੀ ਕੋਈ ਇਹੋ ਜਿਹੀ ਗੱਲਬਾਤ ਸੁਣੀ ਜਾਂ ਮੁੰਡਿਆਂ ਨੇ ਕਦੀ ਦੱਸੀ ਹੋਵੇ?
ਦੇਖੋ ਜੀ, ਜਿਹੜਾ ਨਸ਼ਿਆਂ ਦਾ ਇਲਜ਼ਾਮ ਲੱਗਣ ਡਿਆ, ਉਹਨਾਂ ਨਾਲ ਲਗਭਗ ਇਹੋ ਹੀ ਕਿਹਾ ਵਾ ਵੀ ਉਹਨਾਂ ਨਾਲ ਨਹੀਂ ਇਲਜ਼ਾਮ ਲਾਇਆ, ਹਜੇ ਕੋਈ ਰਿਪੋਰਟ ਨਹੀਂ ਆਈ ਉਹਦੀ। ਇਹ ਬਸ ਮੀਡੀਆ ਹੀ ਲੱਗੀ ਹੈ ਵੀ ਨਸ਼ਾ ਕੀਤਾ, ਇੱਦਾਂ ਕੀਤਾ। ਉਹਨਾਂ ਦੀ ਜਿਹੜੀ ਰਿਪੋਰਟ ਹੈ, ਉਹ ਕਹਿੰਦੇ ਆ ਵੀ ਚਲੋ ਬੰਦਾ ਠੀਕ ਹੈ। ਉਹਨਾਂ ਨਾਲ ਨਸ਼ੇ ਦਾ ਅਜੇ ਤੱਕ ਸਰਕਾਰ ਨਾਲ, ਉੱਧਰ ਦੀ ਨਾ ਅਮਰੀਕਾ ਦੀ ਸਰਕਾਰ ਨਾਲ ਅਜੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਕਿ ਇਹਨੇ ਨਸ਼ਾ ਕੀਤਾ। ਪਰ ਇਹ ਮੀਡੀਆ ਹੀ ਗੱਲਾਂ ਚੱਕ ਰਹੀ ਹੈ ਵੀ ਇਹਨੇ ਨਸ਼ਾ ਕੀਤਾ, ਇਹਨੇ ਡਰੱਗਸ ਲਿਆ। ਇਹ ਚੀਜ਼ਾਂ ਦਾ ਨਾਂ ਸੁਣ ਕੇ ਸਾਡੀ ਰੂਹ ਕੰਬ ਜਾਂਦੀ ਹੈ। ਸਾਡੇ ਤੇ ਫੈਮਿਲੀ ਦੇ ਵਿੱਚੋਂ ਹੈ ਹੀ ਨਹੀਂ ਕਿਸੇ ਨਾਲ ਕਦੀ ਇਹ ਜ਼ਿੰਦਗੀ 'ਚ ਕੀਤਾ। ਤੇ ਮੈਂ ਬੇਨਤੀ ਕਰਦਾ ਮੀਡੀਆ ਅੱਗੇ ਵੀ ਮੈਂ ਦਿਹਾੜੀਆਂ ਲਾ ਲਾ ਕੇ, ਸਕੂਲ ਵਾਲੀ ਬੱਸ ਚਲਾ ਕੇ, ਡੰਗਰ ਰੱਖ ਰੱਖ ਕੇ ਮੈਂ ਬੱਚਾ ਪਾਲਿਆ।
ਤੇ ਮੈਂ ਇੱਥੇ ਤੱਕ ਪੁੱਜਾਂ, ਵਿਆਜ ਤੇ ਸਭ ਕੁਝ ਕਰਕੇ ਮੈਂ ਇੱਥੇ ਤੱਕ ਪੁੱਜਾਂ ਵਾਂ, ਤੇ ਮੇਰੇ ਬੱਚੇ ਦੀ ਜ਼ਿੰਦਗੀ ਦੇ ਨਾਲ ਨਾ ਖੇਲੋ। ਬਾਕੀ ਉੱਧਰ ਦੀ ਸਰਕਾਰ ਜਾਂਚ ਕਰੇ ਕਿ ਕੀ ਹਿਸਾਬ ਕਿਤਾਬ ਆ, ਤੇ ਅਸੀਂ ਉਹਨਾਂ ਨਾਲ ਐਗਰੀ ਆ। ਪਰ ਉਹ ਸਰਕਾਰ ਅੱਗੇ ਵੀ ਬੇਨਤੀ ਆ ਮੇਰੀ, ਉਸ ਟਰੰਪ ਸਰਕਾਰ ਅੱਗੇ ਬੇਨਤੀ ਹੈ, ਕੈਲੀਫੋਰਨੀਆ ਸਰਕਾਰ ਅੱਗੇ ਬੇਨਤੀ ਹੈ, ਉੱਥੇ ਦਾ ਜਿਹੜਾ ਮੇਅਰ ਹੈ ਜਾਂ ਮੰਤਰੀ ਹੈ, ਜਿੱਦਾਂ ਸਾਡੇ ਇੱਥੇ MLA ਆ, ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਸਾਰਿਆਂ ਅੱਗੇ ਹੱਥ ਜੋੜਦਾ ਵਾਂ ਵੀ ਬੱਚੇ ਦੇ ਨਾਲ ਰਹਿਮ ਕਰਿਓ, ਬੱਚੇ ਨੂੰ ਇਨਸਾਫ ਦਿਓ।
ਅੱਛਾ, ਤੁਹਾਡਾ ਕੋਈ ਮੁੜ ਕੇ ਰਾਬਤਾ ਹੋਇਆ? ਕੋਈ ਜਸ਼ਨਪ੍ਰੀਤ ਨੇ ਕੋਈ ਇੰਕਸ਼ਾਫ ਕੀਤਾ ਕਿ ਉਹਦਾ ਹਾਦਸਾ ਕਿਵੇਂ ਹੋਇਆ, ਨੀਂਦ ਆਉਣ ਕਰਕੇ ਹੋਇਆ ਜਾਂ ਬ੍ਰੇਕਾਂ ਫੇਲ ਹੋ ਗਈਆਂ, ਕੁਝ ਵੀ ਹੋ ਸਕਦਾ।
ਹੁਣ ਜਿਹੜੀ ਉੱਧਰ ਦੀ ਸਰਕਾਰ, ਉੱਥੇ ਬਿਆਨ ਜਿਹੜੇ ਆ ਉਹ ਉਹਨਾਂ ਦੇ ਹਿਸਾਬ ਨਾਲ ਚੱਲਣ ਡੇ ਆ। ਉਹ ਕਹਿਣ ਡੇ ਆ ਵੀ ਉਹ ਮਤਲਬ ਵੀ ਉਹ ਬ੍ਰੇਕ ਫੇਲ ਹੋ ਗਈ ਜਾਂ ਉਹ ਕਲੀਅਰ ਨਹੀਂ ਆ। ਉਹ ਸਰਕਾਰਾਂ ਨੂੰ ਪਤਾ ਵਾ ਬ੍ਰੇਕ ਫੇਲ ਦਾ ਨਾਂ ਲੱਗਾ ਵਾ, ਤੇ ਬਾਕੀ ਬ੍ਰੇਕ ਫੇਲ ਕਰਕੇ ਹੋਇਆ ਹਾਦਸਾ। ਇਹ ਮੁੰਡੇ ਉੱਥੇ ਜਿਹੜੇ ਨਾਲ ਹੈ, ਉਹ ਨਾਲ ਰਹਿੰਦੇ ਆ, ਉਹ ਨਾਲ ਚੱਲਣ ਡੇ, ਉਹਨਾਂ ਨੇ ਆਪਣੇ ਕਾਗਜ਼ ਦਿੱਤੇ ਆ, ਉਹ ਬੰਦਿਆਂ ਨੇ ਜ਼ਿੰਮੇਵਾਰੀਆਂ ਚੁੱਕੀਆਂ। ਉਹ ਬੰਦੇ ਕਹਿੰਦੇ ਆ ਵੀ ਅਸੀਂ ਇਸ ਬੰਦੇ ਦੇ ਨਾਲ ਤਾਂ ਚੱਲ ਰਹੇ ਆ ਵੀ ਇਹ ਬੰਦਾ ਦੋ ਟਾਈਮ ਪਾਠ ਕਰਦਾ ਸੀ, ਨਿਤਨੇਮੀ ਸੀ, ਅੰਮ੍ਰਿਤਧਾਰੀ ਸੀਗਾ। ਜਿੱਥੇ ਉਹ ਮੀਟ ਬਣਦਾ ਸੀ, ਉੱਥੇ ਉਹ ਰੋਟੀ ਨਹੀਂ ਸੀ ਖਾਂਦਾ, ਆਪਣੀ ਰੋਟੀ ਬਣਾ ਕੇ ਵੱਖਰੀ ਖਾਂਦਾ ਸੀਗਾ। ਚਲੋ ਠੀਕ ਆ, ਉਹ ਵੱਖਰੀ ਖਾਂਦੇ, ਇਹ ਵੱਖਰੀ ਖਾਂਦਾ ਸੀਗਾ। ਕੰਮ ਜਿੱਦਾਂ ਦਾ ਮਰਜ਼ੀ ਹੋਵੇ, ਬੱਚੇ ਨੂੰ ਇਹੋ ਜਿਹੀ ਮੈਂ ਇੱਕ ਸ਼ਿਕਸ਼ਾ ਦਿੱਤੀ ਹੋਈ ਸੀ। ਮੈਂ ਉਹਨੂੰ ਇਹੋ ਕਿਹਾ ਸੀ, ਮੈਂ ਜਸ਼ਨਪ੍ਰੀਤ ਸਿੰਘ, ਚਿੱਕੜ ਦੇ ਵਿੱਚ ਕਮਲ ਦਾ ਫੁੱਲ ਖਿਲਦਾ ਵਾ, ਚਿੱਕੜ 'ਚ ਕਮਲ ਦਾ ਫੁੱਲ ਖਿਲਦਾ ਵਾ, ਪਰ ਚਿੱਕੜ 'ਚ ਰਹਿ ਕੇ ਵੀ ਉਹ ਪਵਿੱਤਰ ਹੁੰਦਾ ਵਾ, ਸੋਹਣਾ ਹੁੰਦਾ, ਦੁਨੀਆ ਨੂੰ ਆਪਣੇ ਵੱਲ ਖਿੱਚਦਾ। ਤੂੰ ਯਾਰ ਸਾਫ਼ ਸੂਰਤ ਹੀ ਰਹੀਂ, ਤੇ ਸਾਫ਼ ਸੂਰਤ ਉਹਨੇ ਬਣ ਕੇ ਮੈਨੂੰ ਦੱਸਿਆ, ਸਾਫ਼ ਸੂਰਤ ਹੀ ਮੇਰਾ ਪੁੱਤ ਰਿਹਾ। ਪਿਓ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਨੂੰ ਮੰਨਦਾ ਸੀ, ਮਾਂ ਸਾਹਿਬ ਕੌਰ ਨੂੰ ਮੰਨਦਾ ਸੀ, ਬਾਬੇ ਨਾਨਕ, ਸੀਤਾ ਮਾਤਾ, ਬੀਬੀ ਸੁੰਦਰੀ ਆ, ਉਹਨੂੰ ਮੰਨਦਾ ਸੀ, ਤੇ ਉਹਨਾਂ ਦੀ ਕਿਰਪਾ ਬਖਸ਼ਿਸ਼ ਨਾਲ ਹੀ ਬਚਾਅ ਹੋ ਗਿਆ। ਉਹਨਾਂ ਦੀ ਕਿਰਪਾ ਬਖਸ਼ਿਸ਼ ਨਾਲ ਉਹ ਪੂਰਾ ਸਾਫ਼ ਸੂਰਤ ਹੈ। ਨਾ ਬਦਨਾਮੀ ਕਰੋ, ਮੈਂ ਹੱਥ ਜੋੜਦਾ ਸਾਰਿਆਂ ਅੱਗੇ।
ਸੋ ਪਿਤਾ ਜੀ ਬਹੁਤ ਭਾਵਨਾਤਮਕ ਤੌਰ ਤੇ, ਜਜ਼ਬਾਤੀ ਤੌਰ ਤੇ ਔਰ ਦੁੱਖ ਹੀ ਬਹੁਤ ਵੱਡਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਕਿਸੇ ਨਾਲ ਵੀ ਇਹ ਦੁੱਖ ਪੈ ਜੇ ਤੇ ਉਹਨਾਂ ਦੇ ਇਹੀ ਹਾਲਾਤ ਹੋਣਗੇ। ਜਸ਼ਨ ਦੇ ਮਾਤਾ ਜੀ ਵੀ ਨਾਲ ਨੇ। ਇਹ ਭੈਣ ਜੀ, ਜਸ਼ਨ ਬਚਪਨ ਤੋਂ ਹੀ ਨਸ਼ਾ ਰਹਿਤ ਸੀ, ਜਿੱਦਾਂ ਇਹਨਾਂ ਨੇ ਭਾਜੀ ਨੇ ਦੱਸਿਆ?
ਹਾਂਜੀ ਹਾਂਜੀ ਭਾਜੀ, ਸ਼ੁਰੂ ਤੋਂ ਹੀ ਉਹਨੇ ਅੰਮ੍ਰਿਤ ਛਕਿਆ ਸੀ, ਛੋਟੇ ਹੁੰਦੇ ਤੋਂ ਹੀ ਅੰਮ੍ਰਿਤ ਛਕਿਆ ਸੀ। ਕੋਈ ਇਹੋ ਜਿਹੀ ਨਸ਼ਾ ਪੱਤਾ ਕੋਈ ਨਹੀਂ ਕਰਦਾ ਬੱਚਾ। ਨਸ਼ਾ ਪਤਾ ਕੀ, ਕੋਈ ਬੱਚਾ ਮੀਟ ਆਂਡਾ ਕੁਛ ਲਾਗੇ ਨਹੀਂ ਜਾਂਦਾ। ਮੈਂ ਇਹੋ ਕਹਿੰਦੀ ਬੱਚੇ ਨੂੰ ਇਨਸਾਫ ਦਿੱਤਾ ਜਾਵੇ।
ਜਦੋਂ ਪਿੰਡੋਂ ਗਿਆ ਉਦੋਂ ਵੀ ਇਦਾਂ ਹੀ ਸਿੱਖੀ ਸਰੂਪ ਵਿੱਚ ਹੀ ਗਿਆ?
ਸਿੱਖੀ ਸਰੂਪ 'ਚ ਗਿਆ ਬੱਚਾ।
ਆਹ ਦੇਖੋ ਫੋਟੋ ਦੱਸਿਆ, ਨਿੱਕੇ ਹੁੰਦੇ ਦੀ ਫੋਟੋ ਆ ਫੜਾਈ।
ਹਾਂਜੀ, ਸਿੱਖੀ ਸਰੂਪ 'ਚ ਗਿਆ ਬੱਚਾ।
ਨਹੀਂ, ਪਰਲੀ ਪਰਲੀ।
ਹਾਂਜੀ।
ਤੇ ਤੁਹਾਡੀ ਗੱਲਬਾਤ ਹੋਈ ਬੱਚੇ ਦੇ ਨਾਲ? ਉਹਨੇ ਕੋਈ ਦੱਸਿਆ ਕੋਈ ਆਪਣੇ ਭੈਣ ਭਰਾਵਾਂ ਨੇ ਕੁਝ?
ਨਹੀਂ, ਮੈਨੂੰ ਕੋਈ ਨਹੀਂ ਦੱਸਿਆ ਉਹਨਾਂ ਨੇ। ਭੈਣ ਭਰਾਵਾਂ ਨੇ ਦੱਸਿਆ ਠੀਕ ਆ ਤੁਹਾਡਾ ਬੱਚਾ ਠੀਕ ਆ, ਪਰ ਹੋਰ ਮੁੜ ਬੱਚੇ ਨਾਲ ਨਹੀਂ ਗੱਲ ਹੋਈ।
ਲਾਸਟ ਵਾਰ ਤੁਹਾਡੀ ਕਦੋਂ ਗੱਲ ਹੋਈ ਹੈ ਉਹਦੇ ਨਾਲ?
ਲਾਸਟ ਵਾਰ ਸਾਡੀ ਉਦਣ ਹੋਈ ਆ ਦੀਵਾਲੀ ਵਾਲੇ ਦਿਨ ਹੀ ਬਸ। ਹਾਂਜੀ, ਦੀਵਾਲੀ।
ਦੀਵਾਲੀ ਤੇ। ਤੇ ਉਦੋਂ ਘਰੇ ਸੀਗਾ ਕਿ ਜਾਂ ਉਦੋਂ ਵੀ ਟਰੱਕ ਤੇ ਸੀ ਉਹ?
ਉਦੋਂ ਟਰੱਕ ਤੇ ਸੀ ਜਦੋਂ ਗੱਲ ਹੋਈ ਬਸ।
ਹਾਂਜੀ।
ਬਸ।
ਤੇ ਉਸ ਤੋਂ ਬਾਅਦ ਹਾਦਸੇ ਤੋਂ ਬਾਅਦ ਬੱਚੇ ਨਾਲ ਕੋਈ ਤੁਹਾਡਾ ਸੰਪਰਕ ਹੋਇਆ?
ਨਹੀਂ, ਕੋਈ ਨਹੀਂ ਹੋਇਆ ਭਾਜੀ, ਕੋਈ ਨਹੀਂ ਹੋਇਆ।
ਕੀ ਅਪੀਲ ਕਰਦੇ ਹੋ ਤੁਸੀਂ ਅਮਰੀਕਾ ਦੀ ਸਰਕਾਰ ਨੂੰ ਜਾਂ ਇੱਥੇ ਆ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹ ਕਹਿੰਦੀ ਹਾਂ ਤੇ ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਮੇਰਾ ਬੱਚਾ ਕੁਛ ਨਹੀਂ ਖਾਂਦਾ ਰਿਹਾ, ਜਿਹੜੇ ਕਹਿੰਦੇ ਆ ਗੰਦ ਬਿੰਦ ਖਾਂਦੇ ਆ ਬੱਚੇ, ਉਹਨਾਂ ਨੇ ਕੋਈ ਨਹੀਂ ਖਾਂਦਾ ਰਿਹਾ। ਇਨਸਾਫ ਦਿੱਤਾ ਜਾਏ ਬਸ। ਮੈਂ ਉਹ ਹੱਥ ਜੋੜ ਕੇ ਬੇਨਤੀ ਹੈ ਮੇਰੀ ਤੇ ਇਨਸਾਫ ਦਿੱਤਾ ਜਾਏ ਮੇਰੇ ਬੱਚੇ ਨੂੰ।
ਇਹ ਬੜੀ ਦੁਖਦਾਈ ਘਟਨਾ, ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਬੱਚੇ ਦਾ ਜੀਵਨ ਕਿਵੇਂ ਸੀਗਾ?
ਦੇਖੋ ਜੀ, ਜਸ਼ਨਪ੍ਰੀਤ ਦੀ ਜਿਹੜੀ ਗੱਲ ਹੈ ਨਾ, ਮੈਂ ਛੋਟੇ ਹੁੰਦਿਆਂ ਤੋਂ ਉਹਨੂੰ ਜਾਣਦਾ ਵਾਂ। ਜਸ਼ਨਪ੍ਰੀਤ ਨਿੱਕੇ ਹੁੰਦਿਆਂ ਤੋਂ ਅੰਮ੍ਰਿਤਧਾਰੀ ਸੀ। ਹਾਲਾਂਕਿ ਉਹਦੇ ਵੱਲ ਦੇਖ ਕੇ ਮਾਂ ਪਿਓ ਨੇ ਅੰਮ੍ਰਿਤ ਛਕਿਆ ਵਾ। ਇੰਨਾ ਵਧੀਆ ਬੱਚਾ ਸੀ ਉਹ। ਘਰੋਂ ਕੰਮ ਤੇ ਜਾਂ ਪਿਓ ਨਾਲ ਪੱਠੇ ਲੈਣ ਜਾਂਦਾ ਹੁੰਦਾ ਸੀ ਆਪਣੇ ਨਾਲ, ਮੈਂ ਵੇਖਿਆ ਜਿੱਥੇ ਤੱਕ ਉਹਨੂੰ, ਤੇ ਜਾਂ ਗੁਰਦੁਆਰੇ ਨਾਲ ਸੰਬੰਧਿਤ ਸੀ ਤੇ ਨਿਤਨੇਮੀ ਸੀ ਉਹ। ਉੱਥੇ ਜਿਹੜੀ ਘਟਨਾ ਵਾਪਰੀ ਆ ਬਹੁਤ ਮੰਦਭਾਗੀ, ਬਹੁਤ ਮਾੜੀ ਆ। ਜਿਹੜੇ ਪਰਿਵਾਰ ਚਲੇ ਗਏ ਆ, ਆਪਾਂ ਉਹਨਾਂ ਨਾਲ ਦੁੱਖ ਦਾ ਪ੍ਰਗਟਾਵਾ ਕਰਦੇ ਆ ਕਿ ਉਹ ਬਹੁਤ ਮਾੜਾ ਕੰਮ ਹੋਇਆ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕੋਈ ਰਾਬਤਾ ਹੋਇਆ ਬੱਚੇ ਦੇ ਨਾਲ ਕਿਸੇ ਭੈਣ ਭਰਾ ਦਾ? ਕੋਈ ਵਕਾਲਤ ਉੱਥੇ ਕੀ ਚੱਲ ਰਹੀ ਆ, ਪੁਲਿਸ ਕੀ ਕਹਿੰਦੀ ਆ, ਕੁਝ ਪਤਾ ਲੱਗਿਆ? ਕਿਉਂਕਿ ਪਰਿਵਾਰ ਤੇ ਬਹੁਤ ਗਮਗੀਨ ਹਾਲਾਤਾਂ ਦੇ ਵਿੱਚ ਆ, ਇਹ ਤਾਂ ਕੁਝ ਕਹਿਣ ਦੇ ਸਮਰੱਥ ਨਹੀਂ ਆ।
ਨਹੀਂ, ਸਾਡੇ ਉੱਥੇ ਆਪਣੇ ਮੁੰਡੇ ਆ, ਜਿਸ ਤਰ੍ਹਾਂ ਲੋਕਲ ਲਾਗਲੇ ਪਿੰਡਾਂ ਦੇ ਸਾਡੇ ਆਪਣੇ ਬੱਚੇ ਉੱਥੇ ਇਕੱਠੇ ਹੀ 8-10 ਮੁੰਡੇ ਜਿਹੜੇ ਮਤਲਬ ਇੱਕ ਦੂਜੇ ਨੂੰ ਜਾਣਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਹ ਗਏ ਜ਼ਰੂਰ ਉੱਥੇ, ਉਹਨਾਂ ਨੇ ਪਹੁੰਚ ਕੀਤੀ ਹੈ, ਵਕੀਲ ਕੀਤਾ ਵਾ, ਉਹਦੀ ਜਿਹੜੀ ਪੈਰਵਾਈ ਉਹ ਕਰ ਰਹੇ ਆ। ਪਰ ਜਿਹੜਾ ਉੱਤੇ ਇਲਜ਼ਾਮ ਲਾਇਆ ਜਾ ਰਿਹਾ ਵੀ ਡਰੱਗਸ ਕਰਕੇ, ਨਸ਼ਾ ਕਰਕੇ ਟਰੱਕ ਚਲਾ ਰਿਹਾ ਸੀ, ਉਹ ਬਿਲਕੁਲ ਬੇਬੁਨਿਆਦ ਹੈ। ਉਹ ਬਹੁਤ ਮਾੜੀ ਗੱਲ ਹੈ।
ਇਹ ਤਾਂ ਅਮਰੀਕਾ ਦੀ ਸਰਕਾਰ ਨੇ ਨਾਮਜ਼ਦ ਕੀਤਾ, ਉਹਨਾਂ ਦੀ ਹੀ ਇੱਕ ਜਿਹੜੀ ਇਹ ਸਟੇਟਮੈਂਟ ਆਈ ਆ ਨਸ਼ੇ ਵਾਲੀ, ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ।
ਦੇਖੋ ਜੀ, ਉਹਦੀ ਅਸਲੀ ਮੈਡੀਕਲ ਰਿਪੋਰਟ ਸਾਡੇ ਕਿਸੇ ਨੂੰ ਵੀ ਨਹੀਂ ਮਿਲੀ। ਜੇ ਉਹਦੀ ਮੈਡੀਕਲ ਰਿਪੋਰਟ 'ਚ ਆਇਆ ਵਾ ਡਰੱਗ, ਤੇ ਸਾਨੂੰ ਦੱਸਿਆ ਤੇ ਜਾਵੇ ਕਿ ਉਹ ਅਸੀਂ ਇਹ ਗਰੰਟੀ ਲੈਣ ਦੇ ਕਿ ਉਹ ਕਦੀ ਉਹਨੇ ਡਰੱਗ ਕੀਤਾ ਹੀ ਨਹੀਂ, ਨਾ ਨਸ਼ਾ ਕਰਦਾ ਹੀ ਹੈ ਕੋਈ। ਉਹ ਜਿਹੜੀ ਉੱਥੇ ਗਲਤ ਅਖਬਾਰਾਂ ਜਿਹੜੀਆਂ ਅਮਰੀਕਾ 'ਤੇ ਚੱਲੀਆਂ ਨਾ, ਜਿੰਨੀਆਂ ਵੀ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਵਾ, ਉਹ ਸਿਰਫ ਇੱਕ ਸਾਡੀ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਚੱਲ ਰਿਹਾ ਵਾ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੂੰ, ਕਿ ਤੁਸੀਂ ਇਹ 'ਚ ਦਖਲ ਲੈ ਕੇ ਤੇ ਅਮਰੀਕਾ ਨਾਲ ਸੰਪਰਕ ਕਰਕੇ ਕਿ ਸਾਡੇ ਸਿੱਖਾਂ ਨੂੰ ਇਸ ਤਰ੍ਹਾਂ ਬਦਨਾਮ ਨਾ ਕੀਤਾ ਜਾਵੇ।
ਉੱਥੇ ਦੇ ਪੰਜਾਬੀਆਂ ਦਾ ਜਾਂ ਆਪਣੇ ਇੱਥੇ ਪੰਜਾਬ ਵਾਲੇ ਲੋਕਾਂ ਦਾ ਜਾਂ ਪਿੰਡ ਵਾਸੀਆਂ ਦਾ ਕਿਹੋ ਜਿਹਾ ਪਰਿਵਾਰ ਦੇ ਪ੍ਰਤੀ ਹਮਦਰਦੀ ਹੈ?
ਸਾਰਾ ਇਲਾਕਾ, ਸਾਰਾ ਪਿੰਡ ਇਸ ਪਰਿਵਾਰ ਨਾਲ ਖੜਾ ਵਾ ਕਿ ਉਹ ਬੱਚੇ ਤੇ ਜਿਹੜਾ ਇਲਜ਼ਾਮ ਲੱਗਾ ਉਹ ਬਹੁਤ ਗਲਤ ਹੈ।
ਮੇਰੇ ਪੋਤੇ, ਇੱਕ ਇਹ ਵੱਡੇ ਦਾ ਤੇ ਇੱਕ ਇਹਦਾ ਪੋਤਾ।
ਅੱਛਾ, ਕਦੋਂ ਭੇਜਿਆ ਤੁਸੀਂ ਅਮਰੀਕਾ ਫਿਰ ਇਹਨੂੰ?
ਅਮਰੀਕਾ ਦੇ ਡੇਟ ਦਾ ਇਹਨਾਂ ਨੂੰ ਪਤਾ।
ਹਾਂਜੀ,
ਇਹਨਾਂ ਨੂੰ ਪਤਾ, ਮੈਨੂੰ ਪਤਾ ਨਹੀਂ ਹੈਗਾ।
ਕਾਫੀ ਖਰਚਾ ਹੋਇਆ ਹੋਊਗਾ, ਕਾਫੀ ਪਰੇਸ਼ਾਨ ਹੋ ਕੇ ਪਰਿਵਾਰ ਨੇ ਭੇਜਿਆ।
ਆਹੋ, ਉਹਦੇ ਔਖੇ ਹੋ ਕੇ ਭੇਜਿਆ।
ਅੱਛਾ, ਸੋ ਬਜ਼ੁਰਗ ਨੇ, ਉਹ ਗੱਲ ਕਰਨ ਦੇ ਸਮਰੱਥ ਨਹੀਂ ਆ ਇਸ ਵੇਲੇ। ਉਹ ਕਾਫੀ ਜਿੱਥੇ ਬਾਕੀ ਪਰਿਵਾਰ ਪਿੰਡ ਵਾਲੇ ਜਿਹੜੇ ਟੈਨਸ਼ਨ ਦੇ ਵਿੱਚ ਨੇ, ਉਹ ਵੀ ਕਾਫੀ ਟੈਨਸ਼ਨ ਦੇ ਵਿੱਚ ਨੇ। ਪਿੰਡ ਪੁਰਾਣਾ ਸ਼ਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ punjabi lok ਲਈ ਕੁਲਦੀਪ ਸਿੰਘ ਜਾਫਲਪੁਰ।